Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ ਕਿਸ਼ਤ ਪਹਿਲੀ। ਅੱਜ ਇੱਕ ਬਹੁਤ ਹੀ ਵੱਡੀ ਖਬਰ ਸੁਣਾਵਾਂਗੇ, ਜਿਸ 'ਚ ਇੱਕ ਮੁੱਖ ਮੰਤਰੀ, ਉਸ ਦਾ media advisor, chief security officer, ਇੱਕ ਪੋਲੀਟੀਕਲ ਐਡਵਾਈਜ਼ਰ, ਇੱਕ ਐਵੀਏਸ਼ਨ ਐਡਵਾਈਜ਼ਰ, ਕੁਝ ਹੋਰ ਲੋਕ ਜਿਨ੍ਹਾਂ ਨੇ ਇੱਕ ਹੈਲੀਕਾਪਟਰ ਦੇ ਵਿੱਚ ਝੂਟੇ ਲਏ, ਪਰ ਹੁਣ ਵਿਵਾਦਾਂ ਦੇ ਘੇਰੇ ਵਿੱਚ ਫਸ ਗਏ ਨੇ। ਦੱਸਾਂਗੇ ਕਿ ਕਿਵੇਂ ਇੱਕ ਕਾਰਗਿਲ ਲੜਾਈ ਦੇ ਯੋਧੇ ਲੈਫਟੀਨੈਂਟ ਕਰਨਲ ਨਾਲ ਠੱਗੀ ਮਾਰੀ ਗਈ। ਫੌਜੀਆਂ ਵੱਲੋਂ ਫੌਜੀਆਂ ਨਾਲ ਕੀਤੇ ਵਤੀਰੇ ਬਾਰੇ ਖੁੱਲ੍ਹ ਕੇ ਦੱਸਾਂਗੇ। UT ਪੁਲਿਸ ਦੇ IPS officers ਦੀ ਕਾਰਜ ਸ਼ੈਲੀ ਦਾ ਵੀ ਜ਼ਿਕਰ ਕਰਾਂਗੇ। ਇੱਕ ਅਹਿਮ ਲਾਪਤਾ ਫਾਈਲ ਬਾਰੇ ਵੀ ਦੱਸਾਂਗੇ, ਜਿਸ ਵਿੱਚ ਪਤਾ ਨਹੀਂ ਇਹੋ ਜਿਹਾ ਕੀ ਲਿਖਿਆ ਹੈ ਕਿ ਇਹ ਫਾਈਲ ਪੁਲਿਸ ਵਾਲਿਆਂ ਨੂੰ ਗੁੰਮ ਕਰਨੀ ਪੈ ਗਈ। ਇਸ ਵੱਡੀ ਖਬਰ ਦੇ ਅਸੀਂ ਹਾਲ ਦੀ ਘੜੀ ਤਿੰਨ ਹਿੱਸੇ ਬਣਾਉਣ ਦੀ ਕੋਸ਼ਿਸ਼ ਕਰਾਂਗੇ ਤੇ ਹੋ ਸਕਦਾ ਹੈ ਆਉਣ ਵਾਲੇ ਦਿਨਾਂ 'ਚ ਇਹਦੀਆਂ ਹੋਰ ਕਿਸ਼ਤਾਂ ਵੀ ਪੇਸ਼ ਕੀਤੀਆਂ ਜਾ ਸਕਣ। ਆਓ ਸ਼ੁਰੂ ਕਰਦੇ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਸਭ ਤੋਂ ਪਹਿਲਾਂ ਤੁਹਾਡੀ ਜਾਣ ਪਹਿਚਾਣ ਕਰਾਉਣੇ ਆ ਇਸ ਖਬਰ ਦੇ ਮੁੱਖ ਪਾਤਰਾਂ ਨਾਲ, ਯਾਨੀ ਕਿ ਡਰਾਮੇਟਿਸ ਪਰਸੋਨੇ। ਪਹਿਲੇ ਨੰਬਰ ਤੇ ਆਉਂਦੇ ਆ ਜੀ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ। ਦੂਜੇ ਨੰਬਰ ਤੇ ਆਉਂਦੇ ਆ ਉਹਨਾਂ ਦੇ ਪੋਲੀਟੀਕਲ ਐਡਵਾਈਜ਼ਰ ਭਰਤ ਇੰਦਰ ਸਿੰਘ ਚਾਹਲ। ਤੀਜੇ ਨੰਬਰ ਤੇ ਆਉਂਦੇ ਆ ਜੀ ਕਰਨਲ RPS ਮਾਹਲ, ਉਹਨਾਂ ਦੇ ਐਵੀਏਸ਼ਨ ਐਡਵਾਈਜ਼ਰ। ਚੌਥੇ ਤੇ ਆਉਂਦੇ ਆ ਚੀਫ ਸਿਕਿਉਰਿਟੀ ਆਫੀਸਰ ਖੁਬੀ ਰਾਮ। ਪੰਜਵੇਂ ਨੰਬਰ ਤੇ ਆਉਂਦੇ ਆ media advisor Raveen Thukral, ex Hindustan Times. ਤੇ ਛੇਵੇਂ ਨੰਬਰ ਤੇ ਆਉਂਦੇ ਆ ਕਰਨਲ ਅਨਿਲ ਰਾਜ। ਤੇ ਫਿਰ ਸੱਤਵੇਂ ਨੰਬਰ ਤੇ ਆਉਂਦੇ ਆ ਜੀ trident ਕੰਪਨੀ ਦੇ ਮਾਲਕ ਰਜਿੰਦਰ ਗੁਪਤਾ। ਅੱਠਵੇਂ ਤੇ ਯੂਨੀਅਨ ਟੈਰੀਟਰੀ ਦੇ IPS ਅਫਸਰ ਕੇਤਨ ਬਾਂਸਲ ਅਤੇ IG ਰਾਜਕੁਮਾਰ। ਹੁਣ ਸੁਣੋ ਖਬਰ ਦਾ ਮੁੱਖ ਬੰਦ ਕਿੱਥੋਂ ਸ਼ੁਰੂ ਹੁੰਦਾ। ਸੰਨ 2019 ਦੀਆਂ ਆਮ ਚੋਣਾਂ ਆਉਂਦੀਆਂ, ਉਸ ਵਕਤ ਸੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਉਹਨਾਂ ਨੂੰ ਚੋਣ ਪ੍ਰਚਾਰ ਲਈ ਇੱਕ ਪ੍ਰਾਈਵੇਟ ਹੈਲੀਕਾਪਟਰ ਦੀ ਲੋੜ ਪੈਂਦੀ ਹੈ, ਕਿਉਂਕਿ ਸਰਕਾਰੀ ਹੈਲੀਕਾਪਟਰ ਨਹੀਂ ਸੀ ਵਰਤਿਆ ਜਾ ਸਕਦਾ, ਕੋਡ ਆਫ ਕੰਡਕਟ ਲੱਗ ਚੁੱਕਿਆ ਸੀ। ਤੇ ਇਸ ਕੰਮ ਲਈ ਡਿਊਟੀ ਲੱਗਦੀ ਹੈ ਹਵਾਬਾਜ਼ੀ ਦੇ ਜਿਹੜੇ ਐਡਵਾਈਜ਼ਰ ਆ RPS ਮਾਹਲ ਦੀ। RPS ਮਾਹਲ ਭਾਵੇਂ ਪੰਜਾਬ ਸਰਕਾਰ ਦੇ ਮੁਲਾਜ਼ਮ ਸੀ, ਤਨਖਾਹ ਸਰਕਾਰ ਦਿੰਦੀ ਸੀ, ਪਰ ਉਹ congress ਦੀ ਚੋਣ ਪ੍ਰਕਿਰਿਆ ਦੇ ਵਿੱਚ ਜਹਾਜ਼ ਲੱਭਣ, ਯਾਨੀ ਕਿ ਹੈਲੀਕਾਪਟਰ ਲੱਭਣ ਤੁਰ ਪਏ ਤੇ ਉਹਨਾਂ ਨੇ ਫਿਰ ਸੰਪਰਕ ਕੀਤਾ ਉਹਨਾਂ ਦੇ army ਦੇ ਵਿੱਚ ਜੂਨੀਅਰ ਰਹੇ ਲੈਫਟੀਨੈਂਟ ਕਰਨਲ ਅਨਿਲ ਰਾਜ ਨਾਲ। ਇਹ ਸੰਪਰਕ 23/3/2019 ਨੂੰ ਹੋਇਆ ਤੇ ਉਸ ਤੋਂ ਬਾਅਦ ਅਨਿਲ ਰਾਜ ਦੀ company Green Hawk Solutions Private Limited, ਜੋ ਕਿ ਹੈਲੀਕਾਪਟਰ ਲੀਜ਼ ਤੇ ਲੈ ਕੇ ਅੱਗੇ ਕਿਰਾਏ ਤੇ ਦਿੰਦੀ ਹੈ, ਉਸ ਨੂੰ ਸੰਪਰਕ ਕੀਤਾ ਗਿਆ। ਉਹਨੂੰ ਕਿਹਾ ਗਿਆ ਕਿ ਸਾਨੂੰ ਹੈਲੀਕਾਪਟਰ ਪ੍ਰੋਵਾਈਡ ਕਰੋ। ਇਸ ਕੰਪਨੀ ਦੇ ਜਿਹੜੇ ਕਲਾਇੰਟ ਆ ਉਹ ਵੱਡੇ ਵੱਡੇ ਸਿਆਸਤਦਾਨ ਆ, ਬਿਜ਼ਨਸ ਹਾਊਸਸ ਆ, ਮੈਡੀਕਲ ਸਰਵਿਸਿਜ਼ ਲਈ ਇਹ ਜਹਾਜ਼ ਵਰਤੇ ਜਾਂਦੇ ਆ। ਤੇ ਫਿਰ ਅੱਗੇ ਆਉਂਦਾ ਜੀ, ਕਰਨਲ ਮਾਹਲ ਨੇ ਅਨਿਲ ਰਾਜ ਨੂੰ ਕਿਹਾ ਕਿ capt amarinder singh ਨੂੰ ਹੈਲੀਕਾਪਟਰ ਚਾਹੀਦਾ, ਇਸ ਕੰਮ ਲਈ ਤੁਸੀਂ ਭਰਤਿੰਦਰ ਸਿੰਘ ਚਾਹਲ ਅਤੇ ਰਜਿੰਦਰ ਗੁਪਤਾ, ਜੋ ਕਿ trident ਕੰਪਨੀ ਦੇ ਮਾਲਕ ਨੇ, ਉਹਨਾਂ ਨਾਲ ਮਿਲੋ ਤੇ ਉਸ ਮੀਟਿੰਗ ਦੇ ਵਿੱਚ ਮੈਂ ਵੀ ਸ਼ਾਮਲ ਹੋਵਾਂਗਾ। 5 ਦਿਨ ਬਾਅਦ ਅਨਿਲ ਰਾਜ ਦੀ ਮੀਟਿੰਗ ਰਜਿੰਦਰ ਗੁਪਤਾ ਦੇ ਚੰਡੀਗੜ੍ਹ ਵਾਲੇ ਸੈਕਟਰ 9 ਵਾਲੇ ਘਰ 'ਚ ਹੁੰਦੀ ਆ, ਜਿਸ ਵਿੱਚ ਭਰਤਿੰਦਰ ਸਿੰਘ ਚਾਹਲ, ਕਰਨਲ RPS ਮਾਹਲ ਅਤੇ ਦੀਪਕ ਨੰਦਾ, ਜੋ ਕਿ ਮੈਨੇਜਿੰਗ ਡਾਇਰੈਕਟਰ trident ਹੁੰਦੇ ਨੇ, ਉਹ ਸ਼ਾਮਿਲ ਹੁੰਦੇ ਨੇ। ਅਨਿਲ ਰਾਜ ਨੇ ਕਿਹਾ ਕਿ ਮੇਰੇ ਦੋਨੋਂ ਹੈਲੀਕਾਪਟਰ ਇਸ ਵਕਤ ਤੇਲੰਗਾਨਾ 'ਚ ਇਲੈਕਸ਼ਨ ਡਿਊਟੀ ਤੇ ਨੇ, ਯਾਨੀ ਕਿ ਹਾਇਰਡ ਨੇ, ਉੱਥੇ ਆਪਰੇਟ ਕਰ ਰਹੇ ਨੇ, ਤੇ ਜੇ ਮੈਂ ਆਪਣੇ ਪਹਿਲੇ ਕਲਾਇੰਟ ਨਾਲ ਕੰਟਰੈਕਟ ਤੋੜਦਾ ਤਾਂ ਮੈਨੂੰ ਹਰਜਾਨਾ ਭਰਨਾ ਪਏਗਾ ਤੇ ਇਸ ਲਈ ਫਿਰ ਨੁਕਸਾਨ ਹੋਏਗਾ। ਪਰ ਕਰਨਲ ਮਾਹਲ ਤੇ ਭਰਤਿੰਦਰ ਸਿੰਘ ਚਾਹਲ ਨੇ ਵਿਸ਼ਵਾਸ ਦਿਵਾਇਆ ਕਿ ਸਾਰਾ ਹਰਜਾਨਾ ਅਸੀਂ ਭਰ ਦਿਆਂਗੇ। ਸੋ ਇਹ ਹਰਜਾਨਾ ਬਣਦਾ ਸੀ ਕਰੀਬ 4.10 ਕਰੋੜ। ਦਲੀਲ ਦਿੱਤੀ ਜਾਂਦੀ ਹੈ ਅਨਿਲ ਰਾਜ ਨੂੰ ਕਿ ਕੈਪਟਨ ਸਾਹਿਬ ਵੀ ਫੌਜੀ ਹੈ ਤੇ ਆਪਾਂ ਵੀ ਫੌਜੀ ਹਾਂ ਤੇ ਫੌਜੀਆਂ ਨੂੰ ਫੌਜੀਆਂ ਦੀ ਮਦਦ ਕਰਨੀ ਚਾਹੀਦੀ ਹੈ, ਇਸ ਕਰਕੇ ਤੁਸੀਂ ਹੈਲੀਕਾਪਟਰ ਪ੍ਰੋਵਾਈਡ ਕਰੋ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਤੁਸੀਂ ਇੱਕ ਐਗਰੀਮੈਂਟ ਤਿਆਰ ਕਰ ਸਕਦੇ ਹੋ ਜਿਹੜਾ ਕਿ Messrs Abhishek Corporate Services Limited ਰਾਹੀਂ ਅਭਿਸ਼ੇਕ ਗੁਪਤਾ ਦੇ ਨਾਮ ਤੇ ਤਿਆਰ ਕੀਤਾ ਜਾ ਸਕਦਾ ਹੈ ਤੇ ਉਹਦੇ ਵਿੱਚ ਸਾਰੀਆਂ ਸ਼ਰਤਾਂ ਲਿਖ ਸਕਦੇ ਹੋ, ਹੈਲੀਕਾਪਟਰ ਦੀ ਪਾਰਕਿੰਗ ਫੀਸ, ਕਰੂ ਦਾ ਹੋਟਲ 'ਚ ਰਹਿਣ ਦਾ ਖਰਚਾ ਆਦਿ। ਤੇ ਫਿਰ ਉਸ ਤੋਂ ਅੱਗੇ ਹੁੰਦਾ ਜੀ ਕਿ ਕਿਉਂਕਿ ਹੈਲੀਕਾਪਟਰ ਤੇਲੰਗਾਨਾ ਤੋਂ ਮੰਗਵਾਉਣਾ ਸੀ ਤਾਂ ਉਹਨਾਂ ਨੇ ਇਹ ਵੀ ਕਹਿਤਾ ਕਿ ਇਹ ਸਾਰਾ ਜਿਹੜਾ ਜੁਰਮਾਨਾ ਜਾਂ ਹਰਜਾਨਾ ਇਹ ਅਸੀਂ ਪਹਿਲਾਂ ਤੁਹਾਨੂੰ ਦਿਆਂਗੇ। ਇਹ ਸਾਰੀਆਂ ਗੱਲਾਂ ਅਨਿਲ ਰਾਜ ਨੇ ਆਪਣੀ ਸ਼ਿਕਾਇਤ 'ਚ ਯੂਨੀਅਨ ਟੈਰੀਟਰੀ ਪੁਲਿਸ ਦੇ ਇਕਨੋਮਿਕ ਅਫੈਂਸਸ ਵਿੰਗ ਨੂੰ ਦਿੱਤੀਆਂ ਨੇ। ਇਹੀ ਗੱਲਾਂ ਉਹਨਾਂ ਨੇ ਅਦਾਲਤ ਨੂੰ ਵੀ ਦਿੱਤੀਆਂ ਨੇ ਸੈਕਟਰ 43 'ਚ। ਇਹੀ ਗੱਲਾਂ ਉਹਨਾਂ ਨੇ ਇੱਕ ਹੋਰ ਕੇਸ ਜਿਹੜਾ ਉਹਨਾਂ ਦੇ ਉੱਤੇ ਕੀਤਾ ਗਿਆ ਹੈ ਰਜਿੰਦਰ ਗੁਪਤਾ ਐਂਡ ਪਾਰਟੀ ਵੱਲੋਂ ਬਰਨਾਲੇ 'ਚ ਕਹੀਆਂ ਨੇ। ਇਹੀ ਗੱਲਾਂ ਉਹਨਾਂ ਨੇ ਉਹਨਾਂ ਉੱਪਰ ਕੀਤੇ ਗਏ ਦੂਜੇ ਕੇਸ ਵਿੱਚ ਲੁਧਿਆਣੇ ਕਹੀਆਂ ਨੇ। ਅਨਿਲ ਰਾਜ ਨੇ ਜਦੋਂ ਇਹ ਸਾਰਾ ਸੁਣ ਲਿਆ ਤੇ ਉਹ ਐਗਰੀ ਹੋ ਗਿਆ ਕਿ ਫੌਜੀਆਂ ਨੂੰ ਫੌਜੀਆਂ ਦੀ ਮਦਦ ਕਰਨੀ ਚਾਹੀਦੀ ਹੈ। ਤੇ ਫਿਰ ਅੱਗੇ ਜੀ ਉਹਨਾਂ ਨੇ ਕਿਹਾ ਕਿ ਮੈਂ ਕਾਗਜ਼ ਤਿਆਰ ਕਰ ਲਏ, Abhishek Gupta, director Messrs Abhishek Industries. ਤੇ ਇਹ ਜਦੋਂ ਤਿਆਰ ਹੋ ਗਏ, ਇਹ ਸਾਰਾ ਜੋ ਸਮੱਗਰੀ ਸੀ, ਕੰਟੈਂਟ ਸੀ, ਡਾਟਾ ਸੀ, ਇਹ ਸਾਰਾ ਰਜਿੰਦਰ ਗੁਪਤਾ ਨੇ ਪ੍ਰੋਵਾਈਡ ਕੀਤਾ। ਤੇ ਉਹਨਾਂ ਨੇ ਅੱਗੇ ਆਪਣੀ ਸ਼ਿਕਾਇਤ 'ਚ ਕਿਹਾ ਕਿ ਇਹ ਸਾਈਨ ਹੋਣਾ ਹਜੇ ਬਾਕੀ ਸੀ ਐਗਰੀਮੈਂਟ, ਤੇ ਮੇਰੇ ਮਾਤਾ ਜੀ ਦਾ ਦੇਹਾਂਤ ਹੋ ਗਿਆ। ਇਹ ਦੇਹਾਂਤ ਆਸਟ੍ਰੇਲੀਆ 'ਚ ਹੋਇਆ ਤੇ ਜਦੋਂ ਉਹਨਾਂ ਨੂੰ ਉੱਥੇ ਜਾਣਾ ਪਿਆ, ਐਗਰੀਮੈਂਟ ਤਿਆਰ ਸੀ ਪਰ ਦਸਤਖਤ ਨਹੀਂ ਹੋ ਸਕੇ ਤੇ ਉਹ ਫਿਰ ਛੱਡ ਕੇ ਆਪਣਾ ਵਪਾਰ ਯਾਨੀ ਕਿ ਹੈਲੀਕਾਪਟਰ ਚਲੇ ਗਏ। ਹੈਲੀਕਾਪਟਰ ਦਿੱਤੇ ਗਏ ਕੈਪਟਨ ਅਮਰਿੰਦਰ ਸਿੰਘ ਨੂੰ 23 ਆਪਣਾ ਅਪ੍ਰੈਲ 'ਚ, ਤੇ ਉਦੋਂ ਬਾਅਦ ਉਹਨਾਂ ਨੇ ਵਰਤਿਆ ਇਹਨੂੰ ਮਈ 26 ਤੱਕ। ਤੇ ਇਹ ਸਾਰਾ ਪੈਸਾ ਤੁਸੀਂ ਗਿਣ ਸਕਦੇ ਹੋ, ਇਹਦਾ ਰੇਟ ਹੈਗਾ ਜਹਾਜ਼ ਦਾ, ਹੈਲੀਕਾਪਟਰ ਦਾ ਪਰ ਆਵਰ 5 ਲੱਖ ਪਲੱਸ। ਤੇ ਅੱਗੇ ਤੁਹਾਨੂੰ ਦੱਸਦੇ ਹਾਂ ਜੀ, ਕਰਨਲ ਮਾਹਲ ਨੂੰ ਦੱਸਿਆ ਕਿ ਉਹਨਾਂ ਨਾਲ ਸਾਰਾ ਪੈਸਾ ਜਿਹੜਾ ਲੈਣ ਦੇਣ ਹੋਣਾ ਉਹ ਰਜਿੰਦਰ ਗੁਪਤਾ ਨੇ ਕਰਨਾ। ਇਹ ਕਰਨਲ ਮਾਹਲ ਨੇ ਕਨਵੇ ਕੀਤਾ। ਹੁਣ ਅੱਗੇ ਆਉਂਦੇ, ਲੰਮੀ ਕਹਾਣੀ ਨੂੰ ਛੋਟੀ ਕਰਦੇ ਹੋਏ ਰਜਿੰਦਰ ਗੁਪਤਾ ਦੀਆਂ ਦੋ ਕੰਪਨੀਆਂ ਦੇ ਟੁੱਟਵੇਂ ਪੈਸੇ, ਪੇਮੈਂਟਸ, ਉਹ ਅਨਿਲ ਰਾਜ ਨੂੰ ਮਿਲੀਆਂ। ਕੁੱਲ ਬਣਦੇ ਸੀ 7 ਕਰੋੜ 60 ਲੱਖ ਰੁਪਏ, ਪਰ ਦਿੱਤੇ ਗਏ 5 ਕਰੋੜ 50 ਲੱਖ ਰੁਪਏ। ਇਹ ਕੰਪਨੀਆਂ ਜਿਹੜੀਆਂ ਸੀ, ਇਹਨਾਂ ਬਾਰੇ ਵੀ ਆਪਾਂ ਅਗਲੇ ਵੀਡੀਓ ਦੇ ਵਿੱਚ ਗੱਲਬਾਤ ਖੁੱਲ੍ਹ ਕੇ ਕਰਾਂਗੇ। ਤੇ ਫੇਰ ਅੱਗੇ ਹੁੰਦਾ ਜੀ ਕਿ ਪੈਸੇ ਜਿਹੜੇ ਘਟ ਗਏ, ਇਹਦੇ ਵਾਸਤੇ 2019 ਤੋਂ ਅਨਿਲ ਰਾਜ ਦਰ ਬਦਰ ਭਟਕ ਰਹੇ ਨੇ, ਪਰ ਦੇਣ ਦੇ ਵਿੱਚ ਕੋਈ ਆਉਂਦਾ ਨਹੀਂ। ਕੈਪਟਨ ਅਮਰਿੰਦਰ ਨੂੰ ਜਦੋਂ ਮਿਲਣ ਜਾਂਦੇ ਆ ਮੋਤੀ ਮਹਲ ਪਟਿਆਲੇ, ਤਾਂ ਉਹਨਾਂ ਨੂੰ ਅੰਦਰ ਵੜਨ ਨਹੀਂ ਦਿੱਤਾ ਜਾਂਦਾ। ਜਦੋਂ ਉਹ ਸਿਸਵਾਂ ਜਾਂਦੇ ਆ ਮਿਲਣ, ਤਾਂ ਉਹਨਾਂ ਨੂੰ ਵੜਨ ਨਹੀਂ ਦਿੱਤਾ ਜਾਂਦਾ। ਜਦੋਂ ਦੂਜੇ ਅਧਿਕਾਰੀਆਂ ਨੂੰ ਮਿਲਣ ਜਾਂਦੇ ਸੀ, ਜਦੋਂ ਕੈਪਟਨ ਦੀ ਸਰਕਾਰ ਸੀ, ਤਾਂ ਉਹਨਾਂ ਨੂੰ 6-6 ਘੰਟੇ ਖੜ੍ਹਾ ਕਰੀ ਰੱਖਿਆ ਜਾਂਦਾ ਸੀ।
ਖੂਬੀ ਰਾਮ ਨੇ ਵੀ ਫੋਨ ਚੱਕਣੇ ਬੰਦ ਕਰਤੇ, ਚਹਿਲ ਨੇ ਵੀ ਫੋਨ ਚੱਕਣੇ ਬੰਦ ਕਰਤੇ, ਰਵੀਨ ਠੁਕਰਾਲ ਵੀ ਕੋਈ ਕੰਮ ਨਾ ਆ ਸਕਿਆ ਅਨਿਲ ਰਾਜ ਤੇ। ਤੇ ਫੇਰ ਕੀ ਹੁੰਦਾ ਜੀ? ਤੁਹਾਨੂੰ ਇੱਥੇ ਅਸੀਂ ਪੈਸੇਂਜਰ ਮੈਨੀਫੈਸਟ ਦਿਖਾਉਂਦੇ ਹਾਂ ਜਹਾਜ਼ ਦਾ, ਯਾਨੀ ਕਿ ਹੈਲੀਕਾਪਟਰ ਦਾ। ਉਹਦੇ ਵਿੱਚ ਬੜਾ ਸਪਸ਼ਟ ਲਿਖਿਆ ਹੈ ਕਿ ਕੌਣ ਕੌਣ ਜਹਾਜ਼ ਦੇ ਵਿੱਚ ਚੜ੍ਹਦਾ ਰਿਹਾ। ਇਹ ਜਿਹੜਾ ਪੈਸੇਂਜਰ ਮੈਨੀਫੈਸਟ ਹੈ, ਇਹ ਹੈਗਾ 15/5/19 ਦਾ, ਸ਼ਾਮੀ 4 ਤੋਂ 7 ਵਜੇ ਤੱਕ ਦਾ ਟਾਈਮ ਆ। ਤੇ ਇਹ ਲੋਕ ਸਭਾ ਇਲੈਕਸ਼ਨ ਲਈ ਇਹ ਪਰਮਿਸ਼ਨ ਮੰਗੀ ਜਾਂਦੀ ਆ ਪੰਜਾਬ ਪਬਲਿਕ ਸਕੂਲ ਨਾਭਾ ਦੇ ਗਰਾਊਂਡ ਦੇ ਵਿੱਚ ਉਤਰਨ ਦੀ। ਤੇ ਕਹਿੰਦੇ ਆ ਜੀ ਜਹਾਜ਼ 'ਚ ਫਿਰ ਉਤਰਦਾ ਕੌਣ ਕੌਣ ਆ? ਤੁਸੀਂ ਦੇਖੋ, ਪਹਿਲੇ ਨੰਬਰ ਤੇ ਕੈਪਟਨ ਅਮਰਿੰਦਰ ਸਿੰਘ, ਜਿਨ੍ਹਾਂ ਲਈ ਜਹਾਜ਼ ਹਾਇਰ ਕੀਤਾ ਗਿਆ। ਦੂਜੇ ਨੰਬਰ ਤੇ ਉਹਨਾਂ ਦੇ ਜਿਹੜੇ ਸਿਕਿਉਰਿਟੀ ਐਡਵਾਈਜ਼ਰ ਜਾਂ ਚੀਫ ਸਿਕਿਉਰਿਟੀ ਆਫੀਸਰ ਖੂਬੀ ਰਾਮ। ਦੂਜੇ ਨੰਬਰ ਤੇ ਰਵੀਨ ਠੁਕਰਾਲ, ਮੀਡੀਆ ਐਡਵਾਈਜ਼ਰ, ਜਿਹੜੇ ਕਿ ਅੱਜ ਕੱਲ੍ਹ ਕੈਨੇਡਾ 'ਚ ਸ਼ਿਫਟ ਹੋ ਗਏ ਨੇ। ਤੇ ਅੱਗੇ ਆਉਂਦੇ ਆ ਜੀ ਨਿਰਵਾਨ ਸਿੰਘ। ਨਿਰਵਾਨ ਸਿੰਘ ਕੈਪਟਨ ਅਮਰਿੰਦਰ ਸਿੰਘ ਦੇ ਕਰੀਬੀ ਰਿਸ਼ਤੇਦਾਰ ਦੱਸੇ ਜਾਂਦੇ ਆ। ਸਾਡੇ ਕੋਲ ਇਸ ਹੈਲੀਕਾਪਟਰ ਦੇ ਵੱਲੋਂ ਭਰੀਆਂ ਗਈਆਂ ਉਡਾਨਾਂ ਦੇ ਮੈਨੀਫੈਸਟ, ਯਾਨੀ ਕਿ ਪੈਸੇਂਜਰ ਮੈਨੀਫੈਸਟ ਮੌਜੂਦ ਨੇ, ਜਿਹਦੇ ਵਿੱਚ ਕਦੇ ਕੈਪਟਨ ਅਮਰਿੰਦਰ ਦੇ ਨਾਲ ਭਰਤਿੰਦਰ ਚਾਹਲ ਵੀ ਸਫ਼ਰ ਕਰਦੇ ਸੀ ਤੇ ਹੋਰ ਅਧਿਕਾਰੀ ਵੀ ਸਫ਼ਰ ਕਰਦੇ ਸੀ, ਕੁਝ ਪੁਲਿਸ ਵਾਲੇ ਵੀ ਕਰਦੇ ਸੀ। ਸਾਰਿਆਂ ਦੇ ਨਾਮ ਪੈਸੇਂਜਰ ਮੈਨੀਫੈਸਟ ਦੇ ਵਿੱਚ ਦਰਜ ਕੀਤੇ ਜਾ ਚੁੱਕੇ ਨੇ। ਹੁਣ ਤੁਹਾਨੂੰ ਦੱਸਦੇ ਹਾਂ ਕਿ ਯੂਨੀਅਨ ਟੈਰੀਟਰੀ ਦੀ ਇਕਨੋਮਿਕ ਅਫੈਂਸ ਵਿੰਗ, ਯਾਨੀ ਕਿ ਪੁਲਿਸ, ਉਹਨਾਂ ਨੇ ਆਪਣੀ ਪ੍ਰੀਲਿਮਿਨਰੀ ਇਨਕੁਆਇਰੀ ਦੇ ਵਿੱਚ ਕੀ ਲੱਭ ਕੇ ਦਿੱਤਾ। ਇਹ ਰਿਪੋਰਟ 22/11/2021 ਨੂੰ ਐਸਪੀ ਕੇਤਨ ਬਾਂਸਲ ਆਈਪੀਐਸ ਨੂੰ ਭੇਜ ਦਿੱਤੀ ਗਈ ਸੀ। ਇਕਨੋਮਿਕ ਅਫੈਂਸ ਵਿੰਗ ਬਾਂਸਲ ਦੇ ਅਧੀਨ ਸੀ, ਨਾ ਕਿ ਉਸ ਵਕਤ ਦੇ ਐਸਐਸਪੀ ਕੁਲਦੀਪ ਚਾਹਲ ਦੇ। ਤੇ ਕੇਤਨ ਬਾਂਸਲ ਤੋਂ ਬਾਅਦ ਇਹ ਰਿਪੋਰਟ ਆਈਜੀ ਕੋਲ ਜਾਂਦੀ ਆ। ਇਸ ਰਿਪੋਰਟ ਦੇ ਵਿਸਤਾਰ ਤੁਹਾਨੂੰ ਦੱਸ ਦਿੰਦੇ ਆ, ਸਿਰਫ ਆਪਰੇਟਿਵ ਪਾਰਟ, ਯਾਨੀ ਕਿ ਕਨਕਲੂਜਨ, ਫਾਈਂਡਿੰਗ ਕੀ ਕੱਢੀ ਇਨਵੈਸਟੀਗੇਟਿੰਗ ਆਫੀਸਰ ਸਬ ਇੰਸਪੈਕਟਰ ਸਤਿੰਦਰ ਸਿੰਘ ਨੇ। ਇਹ ਅੰਗਰੇਜ਼ੀ ਚ ਆ ਤੇ ਮੈਂ ਤੁਹਾਨੂੰ ਹੌਲੀ ਹੌਲੀ ਸੁਣਾਉਂਗਾ, ਤੇ ਪਰ ਇਹ ਤੋਂ ਪਹਿਲਾਂ ਤੁਸੀਂ ਆਹ ਵੀਡੀਓ ਦੇਖੋ ਜ਼ਰੂਰ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਰਨਲ ਅਨਿਲ ਰਾਜ ਹੈ। ਅੱਜ ਮੈਂ ਤੁਹਾਡੇ ਸਾਹਮਣੇ ਕੁਝ ਫੈਕਟਸ ਰੱਖਣਾ ਚਾਹੁੰਦਾ ਕਿ ਕਿਸ ਤਰ੍ਹਾਂ ਮੇਰੇ ਨਾਲ ਚੀਟਿੰਗ ਹੋਈ ਤੇ ਕਿਸ ਤਰ੍ਹਾਂ ਸਾਡੇ ਜਿਹੜੇ ਸੂਬੇ ਦੇ ਤਾਕਤਵਰ ਲੋਕ ਨੇ ਇੱਕ ਫੌਜੀ ਅਫਸਰ ਨੂੰ ਚੀਟ ਕਰਦੇ ਆ। 2019 ਦੇ ਵਿੱਚ ਮੇਰੇ ਤੋਂ ਪੰਜਾਬ ਗੌਰਮੈਂਟ ਵਾਸਤੇ ਇੱਕ ਹੈਲੀਕਾਪਟਰ ਹਾਇਰ ਕਰਵਾਇਆ ਕਰਨਲ ਆਰਪੀਐਸ ਮਹਿਲ ਨੇ, ਜਿਹੜਾ ਉਦੋਂ ਪੰਜਾਬ ਦੇ ਵਿੱਚ ਐਡਵਾਈਜ਼ਰ ਹੁੰਦਾ ਸੀ ਕੈਪਟਨ ਅਮਰਿੰਦਰ ਸਿੰਘ ਦਾ।
ਕੈਪਟਨ ਨੇ ਮੇਰੇ ਨਾਲ ਗੱਲ ਵੀ ਕੀਤੀ। ਮੈਂ ਆਹ ਹੈਲੀਕਾਪਟਰ ਇਹਨਾਂ ਨੂੰ ਦਿੱਤਾ ਤੇ ਮੈਨੂੰ ਇਹਨਾਂ ਨੇ ਆਸ਼ਵਾਸਨ ਦਿੱਤਾ ਕਿ ਸਾਰੇ ਪੈਸੇ ਜਿਹੜਾ trident ਗਰੁੱਪ ਦਾ ਮਾਲਿਕ ਹੈ ਰਜਿੰਦਰ ਗੁਪਤਾ, ਉਹ ਦੇਗਾ। ਉਹਦੇ ਘਰ ਇਹਨਾਂ ਨੇ ਮੈਨੂੰ ਬੁਲਾਇਆ, ਸੈਕਟਰ 9 ਦੇ ਵਿੱਚ ਉਹਦਾ ਘਰ ਹੈ ਚੰਡੀਗੜ੍ਹ। ਉੱਥੇ ਇਹਨਾਂ ਨੇ ਨਾ ਮੇਰੇ ਨਾਲ ਸਾਰੀ ਗੱਲਾਂ ਕੀਤੀਆਂ ਤੇ ਮੈਨੂੰ ਕਿਹਾ ਕਿ ਵੀ ਤੁਸੀਂ ਪਰਵਾਹ ਨਾ ਕਰੋ, ਅਸੀਂ ਤੁਹਾਨੂੰ ਪੈਸੇ ਦੇਵਾਂਗੇ। ਲੇਕਿਨ ਇਹਨਾਂ ਨੇ ਇਲੈਕਸ਼ਨ ਖਤਮ ਹੋਣ ਤੋਂ ਬਾਅਦ ਮੇਰੇ ਤਕਰੀਬਨ 2 ਕਰੋੜ ਰੁਪਏ ਰੱਖ ਲਏ ਆਪਣੇ ਕੋਲ। ਮੈਂ 2019 ਤੋਂ ਲੈ ਕੇ 2023 ਸਾਰੇ ਪਾਸੇ ਚੱਕਰ ਮਾਰੇ, ਇਹ ਮੈਨੂੰ ਮਿਲਣ ਤੋਂ ਬਿਲਕੁਲ ਇਹਨਾਂ ਨੇ ਇਨਕਾਰ ਕਰਤਾ, ਨਾ ਇਹ ਮੇਰੇ ਫੋਨ ਚੱਕਦੇ ਆ। ਹੁਣ ਇਹ ਮੇਰੇ ਤੇ ਰਜਿੰਦਰ ਗੁਪਤਾ ਆਪਣੀ ਕੰਪਨੀ ਦੇ ਥਰੂ ਝੂਠੇ ਕੇਸ ਪਾ ਰਿਹਾ, ਇਹ ਮੇਰੇ ਪਿੱਛੇ ਲੋਕਾਂ ਨੂੰ ਲਗਾ ਰਿਹਾ, ਇਹ ਮੈਨੂੰ ਧਮਕੀਆਂ ਦੇ ਰਿਹਾ, ਇਹ ਨਾਲੇ ਮੇਰੀ ਸੁਣਵਾਈ ਨਹੀਂ ਹੋ ਰਹੀ ਬਿਲਕੁਲ ਵੀ। ਮੈਂ ਸਾਰੇ ਪਾਸੇ ਆਇਆ। ਅੱਜ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਇਹ ਸਾਡੇ ਸੂਬੇ ਦੇ ਲੋਕ ਨੇ, ਇਹ ਪੋਲੀਟੀਸ਼ੀਅਨਸ, ਇਹ ਜਿਹੜੇ ਪੁਲਿਸ ਦੇ ਕੁਝ ਲੋਕ ਇਹਦੇ 'ਚ ਇਨਵੋਲਵ ਨੇ, ਉਹ ਮੇਰੇ ਨਾਲ ਧੱਕਾ ਕਰ ਰਹੇ ਹੈ। ਮੈਨੂੰ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਇਹਨਾਂ ਨੇ ਤੇ ਇਹ ਮੇਰਾ ਪੈਸਾ ਵੀ ਨਹੀਂ ਦੇ ਰਹੇ।
ਕਰਨਲ ਸਾਹਿਬ, ਇਹ ਦੱਸੋ ਵੀ ਤੁਸੀਂ ਇਹ ਜਹਾਜ਼ ਪੰਜਾਬ ਸਰਕਾਰ ਨੂੰ ਦਿੱਤਾ ਸੀ ਜਾਂ ਕੈਪਟਨ ਅਮਰਿੰਦਰ ਨੂੰ ਪ੍ਰਾਈਵੇਟ ਕਪੈਸਿਟੀ 'ਚ ਇਲੈਕਸ਼ਨ ਕੈਂਪੇਨ ਵਾਸਤੇ ਦਿੱਤਾ ਸੀ?
ਇਹ ਜੀ ਜਹਾਜ਼ ਜਿਹੜਾ ਇਹਨਾਂ ਦਾ ਐਡਵਾਈਜ਼ਰ ਸੀ ਕਰਨਲ ਮਹਿਲ, ਉਹਨੇ ਲਿਆ ਸੀਗਾ, ਕਿਉਂਕਿ ਇਲੈਕਸ਼ਨ ਦੇ ਟਾਈਮ ਦੇ ਵਿੱਚ ਆਚਾਰ ਸੰਹਿਤਾ ਲਾਗੂ ਹੁੰਦੀ ਹੈ, ਦਾ code of conduct, so and the payment was supposed to be done by Rajinder Gupta of Trident Group ਜੀ।
ਠੀਕ ਹੈ ਜੀ। ਤੁਸੀਂ ਕਿੱਥੇ ਕਿੱਥੇ ਗਏ ਜੀ ਇਹਦੇ ਲਈ, ਹੈਲਪ ਲੈਣ ਲਈ? ਵਿਚ ਕਾਰਨਰਸ you touched?
ਮੈਂ ਜੀ ਸਭ ਤੋਂ ਪਹਿਲਾਂ ਤਾਂ ਮੈਂ ਸੀਐਮ ਹਾਊਸ ਦੇ ਵਿੱਚ ਕਈ ਵਾਰ ਗਿਆ। ਸੀਐਮ ਹਾਊਸ ਦੇ ਵਿੱਚ I met Khubi Ram, I met Bharatinder Chahal, ਉਦੋਂ ਹੁੰਦਾ ਸੀ ਇਹਨਾਂ ਦਾ ਇੱਕ, ਉੱਥੇ ਆਈਜੀ ਰਾਕੇਸ਼ ਅਗਰਵਾਲ ਸੀ, ਆਰਪੀਐਸ ਮਹਿਲ ਸੀ। ਮੈਂ ਕਈ ਚਿੱਠੀਆਂ ਵੀ ਇਹਨਾਂ ਨੂੰ ਪਾਈਆਂ, ਜਿਹੜਾ ਮੇਰੇ ਕੋਲ ਐਵੀਡੈਂਸ ਹੈ ਕਿ ਟੂ ਕੈਪਟਨ ਦੇ ਕੋਲ। ਇਹਨਾਂ ਨੇ ਨਾ ਮੈਨੂੰ ਇੱਕ ਵਾਰੀ ਵੀ ਕੈਪਟਨ ਸਾਹਿਬ ਨੂੰ ਨਹੀਂ ਮਿਲਣ ਦਿੱਤਾ ਆਪਣੀ ਸਾਈਡ ਸਟੋਰੀ ਰੱਖਣ ਦੀ। ਉਲਟਾ ਰਜਿੰਦਰ ਗੁਪਤਾ ਤੋਂ ਜਦੋਂ ਪੈਸੇ ਮੰਗੇ ਤੇ ਇਹਨੇ ਮੇਰੇ ਤੇ ਝੂਠੇ ਕੇਸ ਫਾਈਲ ਕੀਤੇ ਲੁਧਿਆਣਾ, ਬਰਨਾਲਾ, ਜਿਹੜੇ ਇਹਦੇ ਖਾਰਿਜ ਵੀ ਹੋਏ ਹੈ। ਇਹ ਕਹਿੰਦਾ ਜੀ ਇਹਨੇ ਮੈਨੂੰ ਪੈਸਾ ਉਧਾਰ ਦਿੱਤਾ। ਮੈਂ ਚਾਹੁੰਦਾ ਵੀ ਇਹਦੇ ਕੋਲ ਕੋਈ ਪ੍ਰੂਫ ਹੈ ਕਿਉਂ ਇਹਨੇ ਮੈਨੂੰ ਉਧਾਰ ਦਿੱਤਾ, ਤੇ ਜੇ ਇਹਨੇ ਮੈਨੂੰ ਪੈਸਾ ਉਧਾਰ ਦਿੱਤਾ ਤੇ ਜਿਹੜੀ ਫਲਾਈਂਗ ਹੋਈ ਹੈ ਕੈਪਟਨ ਅਮਰਿੰਦਰ ਸਿੰਘ, ਜਿਹਦਾ ਸਾਰਾ ਪੈਸੇਂਜਰ ਮੈਨੀਫੈਸਟ ਹੈ, ਉਹ ਪੈਸਾ ਕੌਣ ਦੇਗਾ? ਉਹ congress ਪਾਰਟੀ ਦੇਗੀ ਕਿ ਕੈਪਟਨ ਅਮਰਿੰਦਰ ਸਾਹਿਬ ਦੇਣਗੇ ਕਿ ਇਹ ਰਜਿੰਦਰ ਗੁਪਤਾ ਦੇਗਾ? ਮੈਂ ਬੀਇੰਗ ਅ ਫੌਜੀ, ਮੈਂ ਕਈ ਵਾਰੀ ਕੈਪਟਨ ਸਾਹਿਬ ਨੂੰ ਮਿਲਣ ਗਿਆ, ਉਹਨਾਂ ਦੇ ਪਰਸਨਲ ਵੀ ਗਿਆ, ਲੇਕਿਨ ਜਿਹੜੇ ਉਹਨਾਂ ਦੇ ਬਿਊਰੋਕਰੇਟਸ, ਅਫੀਸ਼ੀਅਲਸ ਨੇ, ਉਹ ਮੈਨੂੰ ਬਿਲਕੁਲ ਇਹਨਾਂ ਤੋਂ ਮਿਲਣ ਨਹੀਂ ਦੇ ਰਹੇ, ਨਾ ਹੀ ਮੈਨੂੰ ਆਪਣੀ ਸਾਈਡ ਦੀ ਸਟੋਰੀ ਰੱਖਣ ਦੇ ਰਹੇ ਹੈ। ਮੈਂ ਲਾਚਾਰ ਹੋ ਕੇ ਹੁਣ ਤੁਹਾਡੇ ਸਾਰਿਆਂ ਦੇ ਸਾਹਮਣੇ ਆਇਆ ਕਿ ਕਿਸ ਤਰ੍ਹਾਂ ਇੱਕ ਆਮ ਆਦਮੀ ਨੂੰ ਇਹ ਲੋਕੀ ਪਰੇਸ਼ਾਨ ਕਰਦੇ ਆ।
ਤੁਸੀਂ ਅਨਿਲ ਰਾਜ ਦੀ ਵੀਡੀਓ ਦੇਖੀ, ਹੁਣ ਤੁਹਾਨੂੰ ਯੂਟੀ ਪੁਲਿਸ ਦੀ ਰਿਪੋਰਟ ਦਾ ਕਨਕਲੂਜਨ ਸੁਣਾਉਂਦੇ ਆ। ਉਹਨਾਂ ਨੇ ਕੀ ਕਿਹਾ? ਉਹ ਕਹਿੰਦੇ ਆ ਜੀ, ਅੰਗਰੇਜ਼ੀ ਚ ਹੈ, ਮੈਂ ਲੱਥਾ ਨਾਲ ਨਾਲ ਕਰਦਾ ਚੱਲੂੰਗਾ। ਕਹਿੰਦੇ ਜੀ, "Before going to Australia for last rites of his mother, Anil Raj, Lieutenant Colonel, handed over copy of terms and conditions to Colonel RPS Mahal and Rajinder Gupta."
ਉਹਨਾਂ ਕਿਹਾ ਜੀ, ਅਨਿਲ ਰਾਜ ਦੀ ਮਾਤਾ ਦੇ ਡੈਥ ਤੇ, ਯਾਨੀ ਕਿ ਮੌਤ ਦੇ ਲਈ ਜਿਹੜਾ ਉਹਨਾਂ ਨੇ ਲਾਸਟ ਰਾਈਟਸ, ਅਖੀਰਲੀਆਂ ਰਸਮਾਂ ਲਈ ਸ਼ਾਮਲ ਹੋਣ ਜਾਣਾ ਸੀ, ਉਹਨਾਂ ਨੇ ਉਸ ਤੋਂ ਪਹਿਲਾਂ ਇਹ ਜਿਹੜਾ ਐਗਰੀਮੈਂਟ ਸੀ ਤਿਆਰ ਕਰਕੇ ਕਰਨਲ RPS ਮਾਹਲ ਤੇ ਰਜਿੰਦਰ ਗੁਪਤਾ ਦੇ ਹੱਥ ਫੜਾ ਦਿੱਤਾ। ਅੱਗੇ ਲਿਖਦੇ ਆ ਜੀ, "On good faith, but acts of alleged accused persons seem to be doubtful from the beginning, as it is malafide intention of alleged persons." ਯਾਨੀ ਕਿ ਸ਼ੁਰੂ ਤੋਂ ਹੀ ਕਹਿੰਦੇ ਜੀ ਲੱਗਦਾ ਸੀ ਕਿ ਇਹ ਵਿਅਕਤੀਆਂ ਦੀ ਜਿਹੜੀ ਨੀਅਤ ਆ ਉਹ ਮਾੜੀ ਆ, ਮੈਲਾਫਿਡ ਆ, ਸ਼ੱਕੀ ਆ, ਡਾਊਟਫੁਲ ਆ। ਇਹ ਇੱਕ ਬੰਦੇ ਕੀ ਕਰਨਾ ਚਾਹੁੰਦੇ ਸੀ? To utilize the services of the helicopters in the election campaign without paying the charges of the helicopter to the complainant. Now it is necessary to verify the actual facts and allegations leveled by the complainant. A detailed inquiry is required, so it is therefore requested that necessary permissions be allowed, be given to call the alleged accused for questioning, and this permission may be accorded. Sub inspector Satinder Singh ਨੇ ਲਿਖਿਆ ਕਿ ਕਿਉਂਕਿ ਇਹ ਅਸੀਂ ਕੰਪਲੇਨੈਂਟ ਦੀਆਂ ਗੱਲਾਂ ਤੋਂ ਕਨਵਿੰਸ ਹੋ ਗਏ ਹਾਂ ਪ੍ਰਾਈਮਾ ਫਸਾਏ, ਹੁਣ ਇਸ ਸ਼ਿਕਾਇਤ ਤੇ ਅੱਗੇ ਡਿਟੇਲਡ ਜਾਂਚ ਕਰਨ ਦੇ ਲਈ ਸਾਨੂੰ ਉਹ ਸਾਰੇ ਵਿਅਕਤੀਆਂ ਨੂੰ ਤਲਬ ਕਰਨਾ ਚਾਹੀਦਾ ਹੈ ਫॉर ਕੁਐਸਚਨਿੰਗ, ਉਹਨਾਂ ਨੂੰ ਸਵਾਲ ਜਵਾਬ ਕਰਨ ਲਈ। ਇਹ ਦਰਅਸਲ ਹਨ ਕੌਣ? ਇਹ ਸਾਰੇ ਹਨ ਕੈਪਟਨ ਅਮਰਿੰਦਰ ਸਿੰਘ, ਇਹ ਹੈਗੇ ਆ ਜੀ ਭਰਤਿੰਦਰ ਸਿੰਘ ਚਾਹਲ, ਖੂਬੀ ਰਾਮ, ਰਵੀਨ ਠੁਕਰਾਲ ਤੇ RPS ਮਹਲ। ਇਹਨਾਂ ਸਾਰਿਆਂ ਦੀ ਤਲਬੀ, ਰਜਿੰਦਰ ਗੁਪਤਾ ਆਲਸੋ, ਇਹਨਾਂ ਸਾਰਿਆਂ ਦੀ ਤਲਬੀ ਦੀ ਸਿਫਾਰਿਸ਼ ਸਬ ਇੰਸਪੈਕਟਰ ਸਤਿੰਦਰ ਸਿੰਘ ਨੇ ਕੀਤੀ। ਉਸ ਤੋਂ ਬਾਅਦ ਕੀ ਹੁੰਦਾ, ਬੜਾ ਇੰਟਰਸਟਿੰਗ। ਤੁਸੀਂ ਸਕਰੀਨ ਤੇ ਦੇਖੋ ਕਿ ਇਹ ਜਿਹੜੀਆਂ ਗੱਲਾਂ ਇਹਨਾਂ ਨੇ ਲਿਖੀਆਂ, ਸਕਰੀਨ ਤੇ ਦੇਖ ਲਓ। ਕਨਕਲੂਜਨ ਜਿਹੜਾ ਮੈਂ ਤੁਹਾਨੂੰ ਅੰਗਰੇਜ਼ੀ 'ਚ ਪੜ੍ਹ ਕੇ ਸੁਣਾਇਆ, ਉਹ ਸਾਰਾ ਤੁਸੀਂ ਹੁਣ ਸਕਰੀਨ ਤੇ, ਮੈਂ ਵੀਡੀਓ ਐਡੀਟਰ ਨੂੰ ਬੇਨਤੀ ਕਰੂੰਗਾ ਕਿ ਤੁਹਾਨੂੰ ਉਹ ਦਿਖਾ ਦੇ। ਇਸ ਇਨਕੁਆਇਰੀ ਰਿਪੋਰਟ ਤੇ ਉਸ ਵਕਤ ਦੇ ਇਕਨੋਮਿਕ ਅਫੈਂਸਸ ਵਿੰਗ ਦੇ DSP ਤੇ SP ਨੇ ਆਗਿਆ ਦੇਣ ਦੀ ਸਿਫਾਰਿਸ਼ ਕੀਤੀ 23/11/2021 ਨੂੰ। ਤੇ ਫਿਰ ਉਸ ਤੋਂ ਬਾਅਦ ਇਹ ਫਾਈਲ ਕਿੱਥੇ, ਉਹ ਦੱਸਦੇ ਹਾਂ। ਦਰਸ਼ਕਾਂ ਨੂੰ ਇਹ ਜਾਣ ਕੇ ਬੜੀ ਹੈਰਾਨੀ ਹੋਏਗੀ ਕਿ ਇਹ ਰਿਪੋਰਟ ਤੇ ਅੱਜ ਤੱਕ ਅਗਲੇਰੀ ਕਾਰਵਾਈ ਹੋਈ ਨਹੀਂ।
ਤੇ ਫਿਰ ਸਾਡੀ ਜਾਣਕਾਰੀ ਮੁਤਾਬਕ ਇਹ ਜਿਹੜੀ ਰਿਪੋਰਟ ਆ, ਉਸ ਵਕਤ ਹੁਣ ਵੀ ਨਹੀਂ ਹੋਈ। ਐਸਪੀ ਕੇਤਨ ਬਾਂਸਲ ਨੇ ਪੰਜਾਬ ਪੁਲਿਸ ਨੂੰ ਆਪਣੇ ਆਈਜੀ ਦੀ ਪ੍ਰਵਾਨਗੀ ਲੈ ਕੇ ਟਰਾਂਸਫਰ ਕਰਤੀ। ਇਸ ਫਾਈਲ ਨੂੰ ਪੰਜਾਬ ਪੁਲਿਸ ਕੋਲ ਟਰਾਂਸਫਰ ਕਰਨਾ ਬਹੁਤ ਹੀ ਆਬਜੈਕਸ਼ਨੇਬਲ ਕਾਰਵਾਈ ਸੀ, ਕਿਉਂਕਿ ਦ ਪਲੇਸ ਆਫ ਅਕਰੈਂਸ, ਇਹ ਜਿਹੜੀ ਜਿੱਥੇ ਮੌਕਾ ਸੀ, ਯਾਨੀ ਕਿ ਵਾਰਦਾਤ ਕਹਿ ਲਓ ਜਾਂ ਜਿੱਥੇ ਕਹਿ ਲਓ ਅਕਰੈਂਸ ਹੋਈ, ਉਹ ਚੰਡੀਗੜ੍ਹ ਸੀ। ਸੈਕਟਰ 9 ਦੀ ਕੋਠੀ ਰਜਿੰਦਰ ਗੁਪਤਾ ਦੀ ਉੱਥੋਂ ਦੀ ਸੀ ਤੇ ਪੰਜਾਬ ਪੁਲਿਸ ਦੀ ਜੁਰਿਸਡਿਕਸ਼ਨ ਦੇ ਵਿੱਚ ਇਹ ਨਹੀਂ ਸੀ ਆਉਂਦਾ। ਅੰਟਿਲ ਅਨਲੈਸ ਯੂਟੀ ਪੁਲਿਸ ਸਮਝਦੀ ਆ ਕਿ ਚੰਡੀਗੜ੍ਹ ਹੁਣ ਪੰਜਾਬ ਨੂੰ ਦੇ ਦਿੱਤਾ ਗਿਆ, ਜਿਹੜਾ ਕਿ ਤੁਹਾਨੂੰ ਸਭ ਨੂੰ ਪਤਾ ਕਿੱਥੇ ਦਿੱਤਾ ਗਿਆ। ਹੁਣ ਤੁਹਾਨੂੰ ਦੱਸਦੇ ਹਾਂ ਕਿ ਪੰਜਾਬ ਦਸਤਾਵੇਜ਼ ਵੱਲੋਂ ਕੇਸ ਟਰਾਂਸਫਰ ਕਰਨ ਦੇ ਆਧਾਰ ਬਾਰੇ ਜਾਣਨ ਦੀ ਕੀ ਕੀ ਕੋਸ਼ਿਸ਼ ਕੀਤੀ ਗਈ, ਕਿਹਨੂੰ ਕਿਹਨੂੰ ਸੰਪਰਕ ਕੀਤਾ ਗਿਆ। ਸਭ ਤੋਂ ਪਹਿਲਾਂ ਅਸੀਂ ਉਸ ਵਕਤ ਦੇ ਚੰਡੀਗੜ੍ਹ ਦੇ ਐਸਐਸਪੀ ਕੁਲਦੀਪ ਚਾਹਲ ਨਾਲ ਸੰਪਰਕ ਕੀਤਾ, ਜਿਹੜੇ ਕਿ ਹੁਣ ਜਲੰਧਰ ਦੇ ਵਿੱਚ ਕਮਿਸ਼ਨਰ ਲੱਗੇ ਹੋਏ ਨੇ, ਕਮਿਸ਼ਨਰ ਆਫ ਪੁਲਿਸ। ਉਹਨਾਂ ਦਾ ਜਵਾਬ ਤੁਸੀਂ ਜੋ ਸਾਨੂੰ ਆਇਆ ਸਕਰੀਨ ਤੇ ਦੇਖ ਸਕਦੇ ਹੋ, ਸ਼ਾਰਟ ਆਨਸਰ। ਉਸ ਤੋਂ ਬਾਅਦ ਸਾਡੀ ਉਹਨਾਂ ਨਾਲ ਟੈਲੀਫੋਨ ਤੇ ਵੀ ਲੰਬੀ ਚੌੜੀ ਗੱਲਬਾਤ ਹੋਈ, ਤਾਂ ਸਾਨੂੰ ਇਹ ਇੱਥੋਂ ਪਤਾ ਲੱਗਿਆ ਕਿ ਜਿਹੜੀ ਇਕਨੋਮਿਕ ਅਫੈਂਸਸ ਵਿੰਗ ਆ, ਉਹ ਐਸਐਸਪੀ ਕੁਲਦੀਪ ਚਹਿਲ ਦੇ ਥੱਲੇ ਅੰਡਰ ਆਉਂਦੀ ਨਹੀਂ ਸੀ। ਇਹਦਾ ਇੰਚਾਰਜ ਸੀਗਾ ਆਈਪੀਐਸ ਕੇਤਨ ਬਾਂਸਲ। ਕੇਤਨ ਬਾਂਸਲ ਸਾਹਿਬ ਦਾ ਪਿਛੋਕੜ ਬਰਨਾਲੇ ਦਾ, ਯਾਨੀ ਕਿ ਉਹ ਬਰਨਾਲੇ ਰਹਿੰਦੇ ਆ, ਜਿਹਦੇ ਕਿ ਨੇੜੇ ਹੀ trident ਫੈਕਟਰੀ ਲੱਗੀ ਹੋਈ ਆ। ਤਾਂ ਇਹ ਤੁਸੀਂ ਜੋ ਉਹਨਾਂ ਗੱਲਬਾਤ ਹੋਈ, ਤੁਸੀਂ ਸਕਰੀਨ ਤੇ ਦੇਖ ਲਓ, ਤੇ ਉਦੋਂ ਬਾਅਦ ਫਿਰ ਅਸੀਂ ਉਹਨਾਂ ਦੀ ਤੁਹਾਨੂੰ ਆਡੀਓ ਰਿਕਾਰਡਿੰਗ ਵੀ ਸੁਣਾਵਾਂਗੇ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਫਾਈਲ ਚੈੱਕ ਕਰ ਲੈਣਾ, ਫਿਰ ਤੁਹਾਨੂੰ ਦੱਸਦਾ। ਤੇ ਫਿਰ ਉਸ ਤੋਂ ਬਾਅਦ ਫੋਨ ਹੋ ਗਿਆ ਉਹਨਾਂ ਦਾ ਗੁੱਲ, ਯਾਨੀ ਕਿ ਨਾ ਫੋਨ ਚੱਕਣਾ, ਨਾ ਰਿਵਰਟ ਕਰਨਾ, ਨਾ ਮੈਸੇਜ ਦਾ ਜਵਾਬ ਦੇਣਾ।
ਹੈਲੋ।
ਐਸਪੀ ਸਾਹਿਬ, ਗੁੱਡ ਈਵਨਿੰਗ ਜੀ।
ਹਾਂਜੀ, ਗੁੱਡ ਈਵਨਿੰਗ।
ਐਸਪੀ ਸਾਹਿਬ, I am Rajinder Singh Taggar, journalist, calling from Punjab Dastavez YouTube news channel, sir.
ਹਾਂਜੀ।
ਤੁਹਾਡੇ ਕੋਲ ਨਾ ਜੀ ਇੱਕ ਮਸਲਾ ਚੱਲਦਾ ਰਿਹਾ ਪਹਿਲਾਂ ਅਬਾਊਟ ਹੈਲੀਕਾਪਟਰ ਕੰਪਲੇਂਟ ਹਾਇਰਿੰਗ ਕੀਤੀ ਸੀਗੀ capt amarinder singh ਨੇ 2019 ਚ। The complainant is Anil Raj, Lieutenant Colonel, retired from the army.
And that inquiry was done and it was
नहीं, ये अभी मैं नहीं देख रहा जी, ये मैटर EOW में था अभी मैं देखा जी।
EOW ਚ ਸੀ, ਉਦੋਂ ਤੁਸੀਂ ਇੰਚਾਰਜ ਸੀ ਜੀ। ਤੁਸੀਂ you have sent the file to the Punjab Police, transferred the case to the Punjab Police. The matter is now gathering dust with the Punjab Police. I want to just know, ਮੈਨੂੰ ਨਾ ਜੀ ਦੱਸਿਆ ਤੁਹਾਡੇ ਕਿਸੇ ਕਲੀਗ ਨੇ ਹੀ ਕਿ ਤੁਸੀਂ ਟ੍ਰਾਂਸਫਰ ਕੀਤੀ ਹੈਗੀ ਹੈ file to the Punjab Police. Kindly let me know the grounds for transferring a complaint to the Punjab Police when the place of occurrence is Chandigarh.
मैं चेक कर लेता हूँ जी किस ground पर करा था।
Kindly, kindly, ji, this complaint involves Captain Amarinder Singh and some very important people, including one industrialist.
हाँ जी, हाँ जी,
And
मैं चेक लेता हूँ एक बार।
when do I get your reply, sir?
मैं चेक कर लेता हूँ जी, मैं बताता हूँ फिर।
आप बताइएगा नहीं, मैं आपको एक घंटे के बाद रिंग करूंगा जनाब आपको।
Okay.
Thank you. ਇਹ ਵਰਤਾਂਤ ਜਦੋਂ ਵਾਪਰ ਗਿਆ, ਅਸੀਂ UT ਦੇ IG ਰਾਜਕੁਮਾਰ IPS ਨਾਲ ਸੰਪਰਕ ਕੀਤਾ, ਮੈਸੇਜ ਪਾਇਆ, ਕਾਫੀ ਦੇਰ ਜਵਾਬ ਨਹੀਂ ਆਇਆ। ਫਿਰ ਕਾਫੀ ਲੰਮਾ ਹੀ ਵੇਟ ਤੋਂ ਬਾਅਦ ਉਹਨਾਂ ਨੇ ਲਿਖਿਆ ਕਿ ਜਿਹੜੀਆਂ ਗੱਲਾਂ ਤੁਸੀਂ ਪੁੱਛਣਾ ਚਾਹੁੰਦੇ ਹੋ, ਤੁਸੀਂ ਇਹ SP economic offences wing ਨੂੰ ਚਿੱਠੀ ਰਾਹੀਂ ਭੇਜੋ ਤੇ ਉਹ ਤੁਹਾਨੂੰ ਫਿਰ ਅਕੋਰਡਿੰਗਲੀ ਜਵਾਬ ਦੇ ਦੇਣਗੇ। ਯਾਨੀ ਕਿ ਟਾਈਮ ਲਿਮਿਟ ਕੋਈ ਨਹੀਂ, ਚਿੱਠੀ ਪਾਓ, ਅਕੋਰਡਿੰਗਲੀ ਜਵਾਬ ਦੇ ਦੇਣਗੇ। ਤੇ ਫਿਰ ਅਸੀਂ EOW ਦੇ SP Ketan Bansal ਨਾਲ ਸੰਪਰਕ ਕੀਤਾ। ਅਸੀਂ ਉਹਨਾਂ ਨੂੰ ਮੈਸੇਜ ਫਾਰਵਰਡ ਕੀਤਾ IG ਸਾਹਿਬ ਦਾ। ਅਸੀਂ ਕਿਹਾ ਜੀ ਉਹ ਕਹਿੰਦੇ ਆ ਕਿ ਤੁਹਾਨੂੰ ਚਿੱਠੀ ਲਿਖੀ ਜਾਏ, ਜਦੋਂ ਕਿ ਜੋ ਕੁਝ ਅਸੀਂ ਚਿੱਠੀ 'ਚ ਪੁੱਛਣਾ ਉਹ ਅਸੀਂ WhatsApp message 'ਚ ਪੁੱਛ ਚੁੱਕੇ ਸੀ। ਤੇ ਜੇ ਇਹੀ ਟੈਕਸਟ, ਇਹ ਜਿਹੜਾ ਕੰਟੈਂਟ ਹੈ, ਇਹ ਚੱਕ ਕੇ ਤੁਸੀਂ ਈਮੇਲ ਕਰ ਦਿਓਗੇ ਤੇ ਫਿਰ ਉਹਦੇ 'ਚ ਕੋਈ ਫਰਕ ਪੈ ਜਾਊਗਾ ਜੀ? ਉਹ same question, same idea, everything is same, ਭੇਜਣ ਵਾਲਾ ਬੰਦਾ ਸੇਮ, ਦੱਸਣ ਵਾਲਾ ਬੰਦਾ Ketan Bansal same, then why another letter be written? You can understand the intellectual quotient of these officers. So ਇੱਥੋਂ ਆਪਾਂ ਅੱਗੇ ਤੁਰਦੇ ਹਾਂ। ਜਦੋਂ ਅਸੀਂ ਕੇਤਨ ਬਾਂਸਲ ਨੂੰ ਪੁੱਛਿਆ ਵੀ ਭਾਈ ਸਾਹਿਬ, ਤੁਸੀਂ ਸਾਨੂੰ ਈਮੇਲ ਐਡਰੈਸ ਦਿਓ, ਅੱਜ ਕੱਲ੍ਹ ਡਾਕੀਏ ਰਾਹੀਂ ਚਿੱਠੀਆਂ ਭੇਜਣ ਦਾ ਜ਼ਮਾਨਾ ਖਤਮ ਹੋ ਗਿਆ, ਤੁਸੀਂ ਈਮੇਲ 'ਤੇ ਐਡਰੈਸ ਦਿਓ, ਅਸੀਂ ਤੁਹਾਨੂੰ ਹੁਣੇ ਚਿੱਠੀ ਭੇਜਦੇ ਹਾਂ। ਖੈਰ ਜੀ, ਉਹਨਾਂ ਨੇ ਸਾਨੂੰ ਈਮੇਲ ਐਡਰੈਸ ਭੇਜਿਆ ਨਹੀਂ ਤੇ ਫਿਰ ਅਸੀਂ ਚਿੱਠੀ ਵੀ ਨਹੀਂ ਭੇਜੀ, ਕਿਉਂਕਿ ਸਾਨੂੰ ਸਾਰੀ ਜਾਣਕਾਰੀ ਹੋਰ ਸੋਰਸਿਸ ਤੋਂ ਪਤਾ ਲੱਗ ਗਈ ਸੀ, ਹੋਰ ਸੋਰਸਿਸ ਤੋਂ ਪਤਾ ਲੱਗ ਗਈ ਸੀ। ਇਹ ਸੋਚਦੇ ਕੀ ਆ ਕਿ ਯਾਨੀ ਕਿ ਜੇ ਅਸੀਂ ਫਾਈਲ ਨੱਪ ਲਾਂਗੇ, ਦੱਬ ਲਾਂਗੇ ਤਾਂ ਕਿਸੇ ਨੂੰ ਪਤਾ ਨਹੀਂ ਲੱਗਣਾ। ਉਹ ਕਹਿੰਦੇ ਆ ਜੀ ਇਸ਼ਕ ਤੇ ਚੋਰੀ ਕਿਤੇ ਲੁਕੇ ਨਹੀਂ ਰਹਿੰਦੇ, they cannot be hidden anywhere. ਸੋ ਅੱਗੇ ਆਉਂਦੇ ਜੀ, ਜਦੋਂ ਸਾਨੂੰ ਇਹ ਰੁਖ ਮਿਲਿਆ, ਅਸੀਂ UT ਦੇ DGP Pravir Ranjan ਨਾਲ ਵੀ ਸੰਪਰਕ ਕੀਤਾ। ਅਸੀਂ ਸੋਚਿਆ ਇਹਨਾਂ ਨਾਲ ਵੀ ਗੱਲਬਾਤ ਕਰਕੇ ਵੇਖ ਲੈਂਦੇ ਹਾਂ, ਟਰਾਈ ਕਰ ਲੈਂਦੇ ਹਾਂ। ਉਹੀ ਸਵਾਲ ਅਸੀਂ ਇਹਨਾਂ ਨੂੰ ਭੇਜੇ ਕਿ UT police ਦੀ ਅਕਲ ਦੇ ਵਿੱਚ ਇਹੋ ਜਿਹੀ ਕਿਹੜੀ ਚੀਜ਼ ਆ ਗਈ ਸੀ ਜਿਹੜੀ ਕਹਿੰਦੀ ਆ ਕਿ ਸੈਕਟਰ 9 ਦੇ ਵਿੱਚ ਗੱਲਬਾਤ ਜਿਸ ਵਕੂਏ ਦੀ ਹੋਈ, ਉਹਦਾ ਅਧਿਕਾਰ ਇਨਵੈਸਟੀਗੇਸ਼ਨ ਦਾ ਪੰਜਾਬ ਪੁਲਿਸ ਨੂੰ ਦੇ ਦਿਓ। ਤੇ ਪੰਜਾਬ ਪੁਲਿਸ ਫਿਰ ਉਸ ਤੋਂ ਬਾਅਦ ਕੀ ਕਰਦੀ ਹੈ, ਦੱਸਦੇ ਹਾਂ। ਮੋਬਾਈਲ ਫੋਨ ਤੇ ਸੰਪਰਕ ਕੀਤਾ DGP ਨੂੰ, ਚੱਕਿਆ ਨਹੀਂ। ਦੋ ਤਿੰਨ ਵਾਰੀ ਕੀਤਾ, ਚੱਕਿਆ ਨਹੀਂ। ਫਿਰ ਅਸੀਂ ਜਦੋਂ ਮੈਸੇਜ ਪਾ ਚੁੱਕੇ ਸੀ, ਫਿਰ ਉਹਨਾਂ ਨੇ PA ਨੂੰ ਫੋਨ ਕੀਤਾ। PA ਨੂੰ ਕਿਹਾ ਵੀ DGP ਸਾਹਿਬ ਨੂੰ ਕਹੋ ਕਿ ਮੈਸੇਜ ਪਾਇਆ ਹੋਇਆ, ਸਾਨੂੰ ਕਾਰਨ ਦੱਸ ਦਿਓ ਕਿ ਇਹਦੇ ਪਿੱਛੇ ਰੀਜ਼ਨ ਕੀ ਸੀ। ਇੰਨੀ ਇੰਪੋਰਟੈਂਟ ਫਾਈਲ, ਇਸ ਫਾਈਲ ਦੇ ਵਿੱਚ ਮੁੱਖ ਮੰਤਰੀ ਸਾਬਕਾ ਇਨਵੋਲਵਡ, ਤੇ ਤੁਸੀਂ ਇਹ ਭੇਜਤੀ ਹੈਗੀ ਆ ਪੰਜਾਬ ਪੁਲਿਸ ਕੋਲ, ਜਿਹਦਾ ਕੋਈ ਅਧਿਕਾਰ ਖੇਤਰ UT ਤੇ ਹੁੰਦਾ ਹੀ ਨਹੀਂ, ਪੈਂਦਾ ਹੀ ਨਹੀਂ। ਖੈਰ, ਜਵਾਬ ਨਹੀਂ ਆਇਆ। ਹੁਣ ਲੇਟੈਸਟ ਜਾਣਕਾਰੀ ਇਹ ਆ ਕਿ ਇਹ ਫਾਈਲ ਪੰਜਾਬ ਪੁਲਿਸ ਦੇ ਕਿਸੇ ਵੀ ਦਫ਼ਤਰ ਦੇ ਵਿੱਚ ਅਵੇਲੇਬਲ ਨਹੀਂ ਹੈਗੀ। ਇਹ ਫਾਈਲ ਜਿਹੜੀ ਕਿ ਚੰਡੀਗੜ੍ਹ ਦੇ ਸਭ ਤੋਂ ਨੇੜਲਾ ਸਟੇਸ਼ਨ ਮੋਹਾਲੀ ਆ, ਤੇ ਇਹਨੂੰ ਇੱਥੇ ਹੀ ਆਉਣੇ ਚਾਹੀਦਾ ਸੀਗਾ, ਇਹ ਮੋਹਾਲੀ ਪੁਲਿਸ ਦੇ ਕਿਸੇ ਵੀ ਦਫ਼ਤਰ ਦੇ ਵਿੱਚ, ਇਕਨੋਮਿਕ ਅਫੈਂਸਸ ਵਿੰਗ ਦੇ ਵਿੱਚ, ਕ੍ਰਾਈਮ ਬ੍ਰਾਂਚ ਦੀ ਵਿੰਗ ਦੇ ਵਿੱਚ ਨਹੀਂ ਹੈਗੀ। ਇਹ ਗਈ ਕਿੱਥੇ? ਇਹਦਾ ਅਸੀਂ ਸੋਚਦੇ ਹਾਂ ਇੱਕ ਵੱਖਰੀ ਜਾਂਚ ਸ਼ੁਰੂ ਕਰਨੀ ਚਾਹੀਦੀ ਆ, ਬਲਕਿ ਜੇ ਨਤੀਜੇ ਕੱਢਣੇ ਹੋਣ, ਫਾਈਲ ਖੁਰਦ ਬੁਰਦ ਕਰਨ ਦੇ ਲਈ ਇੱਕ ਵੱਖਰਾ ਪਰਚਾ ਦਰਜ ਕਰਕੇ ਤਫਤੀਸ਼ ਹੋਣੀ ਚਾਹੀਦੀ ਆ। ਨਾਓ ਆਰ ਟੇਕ, ਸਾਡਾ ਕੀ ਮੰਨਣਾ? UT police ਦੇ ਛੋਟੇ ਥਾਣੇਦਾਰ ਸਤਿੰਦਰ ਸਿੰਘ ਵੱਲੋਂ ਸਹੀ ਦਿਸ਼ਾ 'ਚ ਕੀਤੀ ਜਾ ਰਹੀ ਜਾਂਚ ਨੂੰ ਦਿਸ਼ਾਹੀਨ ਕੀਤਾ ਜਾਣਾ IPS ਅਫਸਰਾਂ ਵੱਲੋਂ, ਇਸ ਦੀ ਘੋਖ ਹੋਣੀ ਚਾਹੀਦੀ ਹੈ, ਜਾਂਚ ਹੋਣੀ ਚਾਹੀਦੀ ਹੈ। ਪੁਆਇੰਟ ਨੰਬਰ 2, ਫਾਈਲ ਪੰਜਾਬ ਪੁਲਿਸ ਨੂੰ ਗਲਤ ਟਰਾਂਸਫਰ ਕਰਨ ਦੀ ਸਾਜ਼ਿਸ਼ ਲਈ SP ਕੇਤਨ ਬਾਂਸਲ ਅਤੇ IG ਰਾਜਕੁਮਾਰ ਨੂੰ ਸਪਸ਼ਟ ਕਰਨੀ ਚਾਹੀਦੀ ਹੈ ਸਥਿਤੀ, ਤੇ ਜੇ ਲੋੜ ਪਵੇ ਉਹਨਾਂ ਦੇ ਵਿਰੁੱਧ ਅਨੁਸ਼ਾਸਨੀ ਕਾਰਵਾਈ ਸ਼ੁਰੂ ਕਰ ਦੇਣੀ ਚਾਹੀਦੀ ਹੈ। UT ਦੇ ਐਡਮਿਨਿਸਟ੍ਰੇਟਰ ਪੁਰੋਹਿਤ, ਮਿਸਟਰ ਗਵਰਨਰ ਜਿਹੜੇ ਹੈਗੇ ਨੇ ਪੁਰੋਹਿਤ ਸਾਹਿਬ, ਉਹਨਾਂ ਨੂੰ ਕਰ ਦੇਣੀ ਚਾਹੀਦੀ ਹੈ। ਅੱਗੇ ਆਉਂਦਾ ਜੀ third and last, sub inspector Satinder Singh ਨੂੰ ਅਨਬਾਇਸਡ ਮੁੱਢਲੀ ਜਾਂਚ ਸਹੀ ਕਰਨ ਲਈ ਸਨਮਾਨਿਤ ਕੀਤਾ ਜਾਣਾ ਚਾਹੀਦਾ ਮਹਿਕਮੇ ਵੱਲੋਂ।
ਤੇ ਇਸ ਖਬਰ ਦੀ ਅਗਲੀ ਕਿਸ਼ਤ ਜੋ ਕਿ ਅਸੀਂ ਕੱਲ੍ਹ ਪੇਸ਼ ਕਰਾਂਗੇ, ਉਹਦੇ ਵਿੱਚ ਤੁਹਾਨੂੰ ਦੱਸਾਂਗੇ ਰਜਿੰਦਰ ਗੁਪਤਾ ਮਾਲਕ trident ਦਾ ਕੀ ਕਹਿਣਾ, ਉਹਦਾ ਕੀ ਪੱਖ ਆ। ਤੇ ਇਹਦੇ ਵਿੱਚ ਅਸੀਂ ਉਹ ਵੀ ਸ਼ਾਮਲ ਕਰਾਂਗੇ ਜੋ ਕਰਨਲ RPS ਮਾਹਲ ਨੇ ਸਾਨੂੰ ਦੱਸਿਆ, ਆਪਣਾ ਪੱਖ ਰੱਖਿਆ। ਤੁਸੀਂ ਜਾਇਜ਼ਾ ਲੈ ਲਓਗੇ ਕਿ ਕਿੰਨੀ ਕੁ ਗੱਲ ਉਹ ਸਹੀ ਕਹਿ ਰਹੇ ਹੈ ਕਿ ਕਿੰਨੀ ਕੁ ਗੱਲ ਗਲਤ ਕਹਿ ਰਹੇ ਹੈ। ਤੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ, ਕੱਲ੍ਹ ਦੇ ਐਪੀਸੋਡ ਦੇ ਵਿੱਚ ਅਸੀਂ ਹੋਰ ਵੀ ਕਈ ਛੁੱਟ-ਪੁੱਟ ਚੀਜ਼ਾਂ ਐਡ ਕਰਾਂਗੇ, that is some evidence ਜਿਹੜਾ ਸਾਡੇ ਕੋਲ ਅਵੇਲੇਬਲ ਆ, ਉਹ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਲੋਕਾਂ ਦੀ ਅਦਾਲਤ ਦੇ ਵਿੱਚ ਇਸ ਮਾਮਲੇ ਨੂੰ ਪੇਸ਼ ਕਰਾਂਗੇ ਤੇ ਫਿਰ ਲੋਕ ਫੈਸਲਾ ਕਰ ਲੈਣਗੇ ਕੌਣ ਗਲਤ ਸੀ ਤੇ ਕੌਣ ਸਹੀ ਸੀ, ਤੇ ਫਿਰ ਹੋਰ ਕਈ ਗੱਲਾਂ ਤੇ ਫੈਸਲਾ ਹੋ ਜਾਏਗਾ। ਇਹਨਾਂ ਬੇਨਤੀਆਂ ਦੇ ਨਾਲ ਇਜਾਜ਼ਤ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।